ਇੱਕ ਬੇਨਤੀ ਸਾਧ ਸੰਗਤ ਜੀ, ਦਾਸ ਆਪ ਸਾਰਿਆਂ ਦੇ ਚਰਨਾਂ ਦੇ ਵਿੱਚ ਕਰ ਦਵੇ। ਜਦੋਂ ਅਸੀਂ ਕਿਤੇ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਆਮ ਤੌਰ 'ਤੇ ਦੇਖਿਆ ਜਾਂਦਾ ਹੈ ਜਿਹੜੇ ਵੱਡੇ ਲੋਕ ਨੇਗੇ ਜਾਂ ਜਿਨ੍ਹਾਂ ਕੋਲ ਧਨ ਬਹੁਤਾ ਹੈ, ਉਹ ਕਹਿੰਦੇ ਨਹੀਂ ਭਾਈ ਅਸੀਂ ਲੰਗਰ ਨਹੀਂ ਛਕਣਾ, ਲੰਗਰ ਤਾਂ ਗਰੀਬਾਂ ਲਈ ਹੈ, ਜਾਂ ਇਹ ਤਾਂ ਸੰਗਤ ਦਾ ਦਾਨ ਹੈ, ਤਾਂ ਕਰਕੇ ਅਸੀਂ ਲੰਗਰ ਨਹੀਂ ਛਕਣਾ। ਤਾਂ ਜੇ ਆਪਾਂ ਦੇਖੀਏ ਤਾਂ ਆਪਾਂ ਘਰੇ ਵੀ ਤਾਂ ਗੁਰੂ ਦਾ ਹੀ ਦਿੱਤਾ ਖਾਂਦੇ ਹਾਂ। ਦੱਦਾ ਦਾਤਾ ਏਕ ਹੈ ਸਭ ਕਉ ਦੇਵਨਹਾਰ, ਦੇ ਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਔਰ ਇਸੀ ਪ੍ਰਕਾਰ ਦੇਵਨਹਾਰ ਦਾਤਾਰ, ਕਿਤ ਮੁਖ ਸਾਲਾਹੀਐ ਜਿਸ ਰਖੈ ਕਿਰਪਾ ਧਾਰ, ਰਿਜਕ ਸਮਾਹੀਐ ਕੋਇ ਨ ਕਿਸ ਹੀ ਵਸ ਸਭਨਾ ਇਕ ਧਾਰ। ਸਾਰਿਆਂ ਜੀਵਾਂ ਦੀ ਪ੍ਰਤਪਾਲਣ ਕਰਨ ਵਾਲਾ ਮੇਰਾ ਵਾਹਿਗੁਰੂ ਪਰਮੇਸ਼ਰ ਹੈ, ਉਹ ਸਭ ਨੂੰ ਰਿਜ਼ਕ ਦੇ ਰਿਹਾ ਹੈ। ਅਕਿਰਤ ਘਣਾਨੋ ਪਾਲਦਾ ਪ੍ਰਭ ਨਾਨਕ ਸਦ ਬਖਸ਼ਿੰਦ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਜੇ ਪਰਮੇਸ਼ਰ ਨਿਰਵੈਰ ਹੈ ਤੇ ਭਾਈ ਅਸੀਂ ਕਿਉਂ ਵੈਰ ਪਾਉਂਦੇ ਹਾਂ? ਅਸੀਂ ਕਿਉਂ ਮਨ ਦੇ ਵਿੱਚ ਦ્વੈਤ ਭਾਵਨਾ ਰੱਖਦੇ ਹਾਂ? ਨਹੀਂ ਰੱਖਣੀ ਚਾਹੀਦੀ। ਜਿੱਥੇ ਦਾਨ ਦਿਓ ਇਨਹੀ ਕੋ ਭਲੋ, ਅਰ ਆਨ ਕੋ ਦਾਨ ਨਾ ਲਾਗਤ ਨੀਕੋ। ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਬਚਨ ਹੈ। ਜਦੋਂ ਸੰਗਤ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਂਦੀ ਹੈ ਤਾਂ ਉਹਦੇ ਵਿੱਚ ਵੀ ਤਾਂ ਸਾਡੀਆਂ ਅਰਦਾਸਾਂ ਹੀ ਹੁੰਦੀਆਂ ਨੇ ਨਾ ਕਿ ਮਹਾਰਾਜ ਮੈਨੂੰ ਇਹ ਸੁੱਖ ਪ੍ਰਾਪਤ ਹੋਵੇ, ਮੈਨੂੰ ਮੇਰੇ ਬੱਚੇ ਦਾ ਕਾਰਜ ਬਣ ਜਾਵੇ। ਉਹ ਜਦੋਂ ਕੜਾਹ ਪ੍ਰਸ਼ਾਦ ਨੂੰ ਕਿਰਪਾਨ ਭੇਟਾ ਹੋ ਜਾਂਦੀ ਹੈ ਤਾਂ ਸਿੱਖ ਦੇ ਮਨ ਦੇ ਵਿੱਚ ਸ਼ਰਧਾ ਹੁੰਦੀ ਕਿ ਸਤਿਗੁਰੂ ਜੀ ਨੂੰ ਭੋਗ ਲੱਗ ਗਿਆ ਹੈ। ਅਤੇ ਜਦੋਂ ਭੋਗ ਲੱਗ ਜਾਵੇ ਫਿਰ ਤਾਂ ਗੁਰੂ ਕਾ ਲੰਗਰ ਹੋ ਗਿਆ ਨਾ, ਉਹ ਗੁਰੂ ਕੀ ਦੇਗ ਹੋ ਗਈ, ਜਿਹੜੀ ਗੁਰੂ ਨੇ ਛਕੀ ਉਹ ਸਾਨੂੰ ਸੰਗਤ 'ਚ ਮਿਲ ਰਹੀ ਹੈ। ਇਸ ਕਰਕੇ ਕਦੀ ਵੀ ਮਨ ਦੇ ਵਿੱਚ ਨਹੀਂ ਸੋਚਣਾ ਚਾਹੀਦਾ ਕਿ ਇਹ ਦਾਨ ਹੈ, ਇਹ ਨਹੀਂ ਛਕਣਾ ਚਾਹੀਦਾ। ਭਾਈ ਗੁਰੂ ਘਰ ਦੇ ਵਿੱਚ ਗੁਰੂ ਦਾ ਪ੍ਰਸ਼ਾਦ ਹੀ ਅੱਗੇ ਸੰਗਤ ਵਿੱਚ ਵਰਤਾਇਆ ਜਾਂਦਾ ਹੈ, ਜਿਸ ਨੂੰ ਸੀਤ ਪ੍ਰਸ਼ਾਦ, ਸੀਤ ਪ੍ਰਸ਼ਾਦ ਦਾ ਅਰਥ ਹੁੰਦਾ ਜਿਹੜਾ ਗੁਰੂ ਨੂੰ ਭੋਗ ਲੱਗਿਆ ਹੋਵੇ। ਸੋ ਕਈ ਵਾਰ ਸੰਗਤਾਂ ਜਿਵੇਂ ਦੇਖੀਦਾ ਹੈ ਅਰਦਾਸਾਂ ਵੀ ਕਰਾਉਂਦੀਆਂ ਨੇ ਕਿ ਮੇਰੇ ਬੱਚੇ ਦਾ, ਮੇਰੇ ਕਿਸੇ ਪਰਿਵਾਰ ਦਾ ਰੋਗ ਦੂਰ ਹੋ ਜਾਵੇ, ਮੈਂ ਲੰਗਰ ਦੀ ਸੇਵਾ ਸਤਿਗੁਰੂ ਜੀ ਦੇ ਚਰਨਾਂ 'ਚ। ਉਹ ਗੁਰੂ ਨੇ ਠੀਕ ਕਰਨਾ ਉਹਦਾ ਦੁੱਖ, ਆਪਾਂ ਨਹੀਂ ਠੀਕ ਕਰਨਾ। ਪਰ ਉਹਨੇ ਸੰਗਤ ਦੀ ਸੇਵਾ ਦੇ ਵਿੱਚ ਲੰਗਰ ਲਾਇਆ, ਉਹ ਅਸੀਂ ਛਕ ਸਕਦੇ ਹਾਂ।
ਹਾਂ, ਇਹ ਵੀ ਨਹੀਂ ਕਿ ਜੇ ਇਕੱਲਾ ਲੰਗਰ ਹੀ ਛਕਣਾ ਹੈ, ਸਤਿਗੁਰੂ ਜੀ ਕੀ ਸੇਵਾ ਦੇ ਵਿੱਚ ਕੁਛ ਪਾਉਣਾ ਨਹੀਂ ਜਾਂ ਹੱਥੀਂ ਸੇਵਾ ਨਹੀਂ ਕਰਨੀ। ਮਹਾਰਾਜ ਨੇ ਬਚਨ ਕੀਤਾ ਨਾ, ਤਨ ਕਰਕੇ ਜੇ ਸੇਵਾ ਕਰ ਸਕਦੇ ਹਾਂ ਤਾਂ ਕਰੋ, ਜੇ ਧਨ ਕਰਕੇ ਕਰ ਸਕਦੇ ਹਾਂ ਤਾਂ ਕਰੋ, ਜੇ ਮਨ ਕਰਕੇ ਕਰ ਸਕਦੇ ਹਾਂ ਤਾਂ ਕਰੋ। ਜਿਹੜੇ ਵਿਹੰਗਮ ਸਾਧੂ ਹੁੰਦੇ ਨੇਗੇ, ਉਹਨਾਂ ਕੋਲ ਨਾ ਤਨ ਕਰਕੇ ਬਹੁਤੀ ਸੇਵਾ ਹੁੰਦੀ ਹੈ, ਨਾ ਧਨ ਕਰਕੇ। ਉਹ ਮਨ ਦੁਆਰਾ ਪਰਮੇਸ਼ਰ ਦਾ ਨਾਮ ਹੀ ਇਸ ਚੋਟੀ ਦੇ ਨਾਲ, ਇਸ ਉੱਚੀ ਅਵਸਥਾ ਦੇ ਨਾਲ ਜਪਦੇ ਨੇ ਕਿ ਪਰਮੇਸ਼ਰ ਉਹਨਾਂ ਦੀ ਸੇਵਾ ਥਾਏ ਪਾ ਦਿੰਦਾ ਹੈ। ਗੁਰ ਜਿਨ ਕੋ ਸੋ ਪ੍ਰਸੰਨ, ਨਾਮ ਹਰ ਹਿਰਦੈ ਨਿਵਾਸੈ। ਜਿਨ੍ਹਾਂ 'ਤੇ ਮੇਰਾ ਵਾਹਿਗੁਰੂ ਪਰਮੇਸ਼ਰ ਪ੍ਰਸੰਨ ਹੋ ਜਾਂਦਾ ਹੈ, ਖੁਸ਼ੀ ਪ੍ਰਗਟ ਕਰ ਦਿੰਦਾ, ਉਹਨਾਂ ਦੇ ਹਿਰਦੇ 'ਚ ਆਪਣਾ ਵਾਸਾ ਕਰ ਲੈਂਦਾ। ਸੋ ਇਹ ਮੇਰੇ ਮਨ ਦੇ ਵਿੱਚ ਆਇਆ ਸੀਗਾ, ਅੱਜ ਬੜੀ ਸੰਗਤ ਦੇ ਵਿੱਚ ਇਹ ਭਰਮ ਪੈ ਗਿਆ ਹੈ ਕਿ ਆਪਾਂ ਨੂੰ ਲੰਗਰ ਨਹੀਂ ਛਕਣਾ ਚਾਹੀਦਾ ਜੀ, ਇਹ ਤਾਂ ਗਰੀਬਾਂ ਲਈ ਬਣਿਆ ਹੈ। ਭਾਈ, ਗੁਰੂ ਘਰਾਂ ਦੇ ਵਿੱਚ ਗਰੀਬ ਤੇ ਅਮੀਰ ਇੱਕੋ ਹੀ ਹੈ। ਗੁਰੂ ਕੇਵਲ ਅਮੀਰ ਹੈ, ਅਸੀਂ ਸਭ ਗਰੀਬ ਹਾਂ। ਅਸੀਂ ਸਦਾ ਹੀ ਉਹਦੇ ਦਾਸ ਹਾਂ। ਛੱਛਾ ਛੋਹਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਨੀਹਾਰੇ। ਸਾਨੂੰ ਤਾਂ ਮਹਾਰਾਜ ਤੁਸੀਂ ਪਾਣੀ ਢੋਣ ਵਾਲਾ ਹੀ ਰੱਖ ਲਓ ਆਪਣੇ ਦਰ 'ਤੇ, ਅਸੀਂ ਤਾਂ ਉਹਦੇ ਵੀ ਯੋਗ ਨਹੀਂ, ਤੁਹਾਡਾ ਤਰਸ ਆ, ਤੁਸੀਂ ਸਾਡੇ 'ਤੇ ਨਿਗਾਹ ਰੱਖੀ ਹੋਈ ਆ ਆਪਣੀ। ਸੋ ਇਹ ਭਾਵਨਾ ਸਿੱਖ ਦੇ ਅੰਦਰ ਹੋਣੀ ਚਾਹੀਦੀ ਹੈ, ਸ਼ਰਧਾ ਹੋਣੀ ਚਾਹੀਦੀ ਹੈ, ਤਾਂ ਗੁਰੂ ਕੀ ਬਖਸ਼ਿਸ਼ ਪ੍ਰਾਪਤ ਹੁੰਦੀ ਹੈ। ਸੋ ਬੜੀ ਸੰਗਤ ਕਹਿੰਦੀ ਸੀਗੀ ਕਿ, ਬੜੀ ਸੰਗਤ ਕਈ ਵਾਰ ਕਹਿੰਦੀ ਹੈ ਕਿ ਨਹੀਂ ਜੀ, ਆਪਣਾ ਮਨ ਨਹੀਂ ਆਵਾਜ਼ ਦਿੰਦਾ ਅੰਦਰੋਂ, ਤੇ ਤਾਂ ਇਹ ਸਨਿਮਰ ਬੇਨਤੀ ਆਪ ਸਾਰਿਆਂ ਦੇ ਚਰਨਾਂ ਵਿੱਚ ਕੀਤੀ ਹੈ, ਕਦੀ ਮਨ ਦੇ ਵਿੱਚ ਵਹਿਮ ਨਹੀਂ ਕਰਨਾ ਚਾਹੀਦਾ। ਸੋ ਜੇ ਤੁਹਾਡੇ ਮਨ ਨੂੰ ਸੰਤੁਸ਼ਟੀ ਕਿਤੇ ਨਹੀਂ ਦੇ, ਤੇ ਇਹਦਾ ਇੱਕ ਟੀਚਾ ਕਹਿ ਲਈਏ ਜਾਂ ਇਹਦਾ ਮੋਰਲ ਕਹਿ ਲਈਏ, ਇਹ ਵੀ ਹੈ ਕਿ ਜੇ ਤੁਸੀਂ ਦੋ ਪ੍ਰਸ਼ਾਦੇ ਛਕੇ ਨੇ ਤਾਂ ਭਾਈ ਫਿਰ ਜੂਠੇ ਭਾਂਡੇ ਮਾਂਜ ਦਿਓ ਤੇ ਜਾਂ ਸੇਵਾ ਕਰ ਦਿਓ, ਜੇ ਮਨ ਨਹੀਂ ਮੰਨਦਾ। ਵੈਸੇ ਤਾਂ ਗੁਰੂ ਕਾ ਪ੍ਰਸ਼ਾਦ ਹੈ, ਪ੍ਰਸ਼ਾਦਾ ਛਕਣਾ ਚਾਹੀਦਾ ਹੈ। ਪ੍ਰਸ਼ਾਦਾ ਛਕਣ ਦੇ ਵਿੱਚ ਬਹੁਤ ਵੱਡੀ ਕਿਰਪਾ ਹੁੰਦੀ ਹੈ। ਜਦੋਂ ਅਸੀਂ ਦੇਗ ਵੀ ਛਕਦੇ ਹਾਂ ਤਾਂ ਦੇਗ ਦੇ ਵਿੱਚ ਵੀ ਮਹਾਂਪੁਰਖਾਂ ਨੇ ਦੱਸਿਆ ਸੀ ਨਾ ਕਥਾ ਦੇ ਵਿੱਚ, ਕਹਿੰਦੇ ਜਿਹਨੇ ਕਿਰਪਾ ਲੈਣੀ ਹੋਵੇ ਉਹ ਗੁਰੂ ਦਾ ਸੀਤ ਪ੍ਰਸ਼ਾਦ ਛਕੇ, ਉਹਦੇ ਵਿੱਚ ਕਿਰਪਾ ਵਰਤਦੀ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ 'ਤੇ ਪਰਕਰਮਾ ਦੇ ਵਿੱਚ ਪਹਿਲੀ ਵਾਰ ਦੇਗ ਦੀ ਮਰਿਆਦਾ ਆਰੰਭ ਕੀਤੀ ਸੀਗੀ। ਲੰਬਾ ਇਤਿਹਾਸ ਹੈ, ਦਾਸ ਬੇਨਤੀ ਕਰੇ। ਸੋ ਰਹੋ ਵਿਚਾਰ ਦਾਸ ਦੇ ਮਨ ਦੇ ਵਿੱਚ ਸੀਗਾ ਤਾਂ ਆਪ ਜੀ ਨੂੰ ਬੇਨਤੀ ਕੀਤੀ ਹੈ ਜੀ। ਬੋਲਦਿਆਂ ਬੇਅੰਤ ਭੁੱਲਾਂ ਹੋ ਗਈਆਂ ਹਨ ਜੀ, ਮੁਆਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।